ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦੇਖ ਲਓ, ਜਿਹੜਾ ਬੌਣਾ ਬੂਝਾ ਨਾ ਬਾਈ, ਜਦੋਂ ਇਹ ਹੁਣ ਜੀਰੀ ਆਉਣ ਆ ਗਈ ਹੈ ਨਾ, ਇਹ ਵੱਢਣ ਦੇ ਕਿਨਾਰੇ ਆ, ਤਾਂ ਜਿਹੜਾ ਇਹਦਾ ਹਾਲਾਤ ਨੇ ਇਹਦੇ ਬਹੁਤ ਮਾੜੇ ਹੋ ਗਏ ਬਾਈ, ਹਨਾ। ਫੂਸ ਜਿਹਾ ਬਣ ਗਿਆ, ਠੀਕ ਹੈ। ਕਿਤੇ ਕਿਤੇ ਬੱਲੀ ਵਧੀਆ ਹੈਗੀ ਆ, ਕਿਤੇ ਕਿਤੇ ਹੈ ਨਹੀਂ ਯਾਰ, ਹਨਾ। ਬਹੁਤ ਮਾੜੇ ਹਾਲਾਤ ਆ। ਆਹ ਦੇਖ ਲਓ, ਵਾਹਣ ਦੇ ਠੇਕੇ ਤੇ ਲਿਆ ਹੋਇਆ ਸੀ ਨੇ ਬਾਈ ਇਹ, ਤੇ ਪੱਲੋਂ ਹੀ ਪੱਲੋਂ ਪਾਉਣ ਵਾਲਾ ਕੰਮ ਹੋ ਗਿਆ। ਆਹ ਦੇਖ ਲਓ ਸਾਡਾ ਹਾਲਾਤ ਆ, ਬਹੁਤ ਜ਼ਿਆਦਾ ਖਰਾਬ ਹੋ ਗਿਆ, ਬਹੁਤ ਨੁਕਸਾਨ ਹੋ ਗਿਆ ਜੀ ਯਾਰ, ਪੁੱਛੀ ਨਾ ਮੈਂ ਤੋਂ। ਇੰਨੀ ਮਿਹਨਤ ਕਰੀ ਬਾਈ, ਭੱਜੇ ਹਨਾ, ਕਦੇ ਡਾਲ ਲਾਓ, ਕਦੇ ਕੁਛ, ਰੇਹਾਂ ਸਪਰੇਹਾਂ, ਤੇ ਪਰ ਇਹਦੇ ਹਾਲਾਤ ਦੇਖ ਲਓ ਬਾਈ, ਇੱਧਰ ਦੇਖ ਲਓ, ਸਾਰੀ ਜਮੀ ਸੁੱਕੇ ਗਈ ਜਮੀ ਯਾਰ, ਕੋਈ ਬੱਲੀ ਹੋਈ ਨਹੀਂ ਲੱਗੀ ਯਾਰ। ਬਹੁਤ ਮਾੜਾ ਹਾਲਾਤ ਹੋਇਆ, ਦੇਖੋ ਵਿੱਚ ਸਾਰੇ ਚ ਆ ਯਾਰ, ਸੁੱਕੇ ਤੋਂ ਪਤਾ ਲੱਗਦਾ ਵੀ ਕਿੰਨਾ ਕੁ ਝਾੜ ਝੂੜ ਤਾਂ ਮੇਰੇ ਹਿਸਾਬ ਨਾਲ ਐਸਾ ਵੈਸਾ ਹੀ ਆ। ਦੇਖੋ, ਉਹ ਦੇਖੋ ਸਾਹਮਣੇ। ਚਲੋ, ਜੋ ਕਹਿੰਦੇ ਦੇਣਾ ਹੁੰਦਾ ਉਹ ਤਾਂ ਪਰਮਾਤਮਾ ਨੇ ਉਨਾ ਹੀ ਦੇਣਾ। ਕਰ ਆਪਾਂ ਕੁਛ ਨਹੀਂ ਸਕਦੇ, ਤਾਂ ਐਂ ਵੀ ਇੱਕ ਦੂਜੇ ਦੇ ਨਾਲ ਆਪਾਂ ਸਾਥ ਦੇ ਸਕਦੇ ਹਾਂ ਨਾ। ਤੇ ਆਹ ਦੇਖ ਲਓ, ਸਾਡਾ ਤਾਂ ਝੋਨੇ ਨੇ ਦਿਵਾਲਾ ਕੱਢ ਦੇਣਾ ਐਤਕੀ। ਕਿਹੜੀ ਦੀਵਾਲੀ ਵਿੱਚ ਹੀ ਰਹਿ ਜਾਣੀ ਹੈ ਦੀਵਾਲੀ ਦੂਵਲੀ। ਵੱਢਣ ਤੇ ਆਈ ਪਈ ਆ, ਬਸ ਵੱਢ ਦੇਣੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਪਰ ਖਰਾਬ ਬਹੁਤ ਆ, ਦੇਖੋ ਤੁਸੀਂ ਐਂ ਦੂਰੋਂ ਹੀ ਦੇਖ ਲਓ, ਐਵੇਂ ਦੇਖੋ, ਨਿਗਾਹ ਮਾਰੋ। ਤੇ ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ, ਹਨਾ।